ਹਾਂਜੀ, ਰੋਲ, ਐਕਸ਼ਨ।
ਹਾਂ ਹਾਂ ਭੈਣ, ਮੈਂ ਤਾਂ ਠੀਕ ਆ, ਬਸ ਤੈਨੂੰ ਪਤਾ ਹੀ ਆ ਕੰਮਾਂ ਚੋਂ ਕਿੱਥੇ ਨਿਕਲ ਹੁੰਦਾ। ਹਾਂ, ਮਾਰੂੰਗੀ ਗੇੜਾ, ਤੂੰ ਵੀ ਕਦੇ ਮਾਰ ਜਿਆ ਕਰ। ਬਸ ਆਹੀ ਕੁਛ ਆ।
ਆ ਜਾਓ, ਪਹਿਲਾਂ ਹੀ ਆਪਾਂ ਇੰਨੇ ਲੇਟ ਹੋਈ ਜਾਂਦੇ ਆ।
ਉਹ ਚੱਲ।
ਚੱਲ ਠੀਕ ਆ ਭੈਣ।
ਵੈਸੇ ਮੈਂ ਸਹੀ ਲੱਗਦੀ ਆ ਨਾ?
ਤੇਰੇ ਨਾਲ ਬਾਅਦ ਚ ਗੱਲ ਕਰੂੰ।
ਬਹੁਤ ਸੋਹਣੀ ਲੱਗ ਰਹੀ ਹੈ ਤੂੰ ਹੈ, ਮੈਨੂੰ ਨਹੀਂ ਸਮਾਂ ਤਾਂ ਤਿਆਰ ਹੋਣ ਦਿੱਤਾ।
ਤੁਸੀਂ ਵੀ ਬਹੁਤ ਸੋਹਣੇ ਲੱਗ ਰਹੇ ਹੋ। ਵੈਸੇ ਵੀ ਆਪਾਂ ਤਾਂ ਬ੍ਰਾਂਡ ਪਾਉਂਦੇ ਆ ਹਨਾ, ਦੱਸ ਉਂਝ ਹੀ ਜੱਚਦੇ ਆ।
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ।
ਕੀ ਗੱਲ ਪੁੱਤ, ਜਾਣਾ ਕਿਤੇ?
ਹਾਂ ਮਾਂ, ਅਸੀਂ ਨਾ ਮਾੜਾ ਜਿਹਾ ਸ਼ਹਿਰ ਤੱਕ ਜਾ ਕੇ ਆਉਂ ਸੀਗੇ।
ਸ਼ਾਪਿੰਗ ਜੀ ਕਰਕੇ ਆਣੀ ਸੀ ਮੰਮਾ ਥੋੜੀ ਜੀ।
ਅੱਛਾ ਅੱਛਾ।
ਹਾਂਜੀ।
ਚੱਲ ਕੋਈ ਗੱਲ ਨਹੀਂ, ਜਾ ਆਓ ਪੁੱਤ।
ਤੇ ਮੈਂ ਤੈਨੂੰ ਨੀ ਕੁਝ ਮੰਗਾਉਣਾ?
ਨਾ ਨਾ ਪੁੱਤ, ਮੈਂ ਤਾਂ ਕੁਛ ਨਹੀਂ ਮੰਗਾਉਣਾ ਹੈਗਾ।
ਤੇ ਮੈਂ ਨਾ ਆਪਣੇ ਨੇਲ ਐਕਸਟੈਂਸ਼ਨ ਜੇ ਕਰਵਾ ਕੇ ਆਣੇ ਨੇ, ਤੇ ਕੰਮ ਵਾਲੀ ਤਾਂ ਆਪਣੇ ਹੈਗੀ ਉਹ ਆ। ਨਾਲੇ ਜੇ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਈ, ਇੱਕ ਵਾਰੀ ਆਰਡਰ ਦਿਓ, ਤੁਹਾਡਾ ਕੰਮ ਹੋ ਜਾਊਗਾ।
ਨਾਲੇ ਮੈਂ ਮੇਰੀ ਗੱਲ ਸੁਣ, ਹੁਣ ਸ਼ਹਿਰ ਦੀ ਜਾ ਤਾਂ ਰਿਹਾ, ਬੇਸ਼ੱਕ ਪਰੌਂਠੇ ਤੁਸੀਂ ਨਾ ਖਾਇਓ, ਅਸੀਂ ਤੁਹਾਡੇ ਵਾਸਤੇ ਪੀਜ਼ਾ ਲਿਆ ਦਾਂਗੇ।
ਹਾਂ।
ਹੈਂ?
ਓਹੋ, ਜੇ ਤੁਹਾਨੂੰ ਜ਼ਿਆਦਾ ਭੁੱਖ ਲੱਗੀ ਆ, ਮੈਂ ਆਰਡਰ ਕਰ ਦਿੰਨੀ, ਆਪਣੇ ਆਪ ਘਰੇ ਆ ਜਾਊਗਾ ਆਪਣੇ ਤਾਂ।
ਨਾ ਨਾ ਪੁੱਤ, ਮੈਂ ਨਹੀਂ ਬਾਹਰਲੀਆਂ ਚੀਜ਼ਾਂ ਖਾਂਦੀ, ਤੁਹਾਨੂੰ ਪਤਾ ਏ ਉਹ ਕਿਹੜਾ ਸਾਫ਼ ਚੀਜ਼ 'ਚ ਬਣੀਆਂ ਹੁੰਦੀਆਂ ਨੇ, ਤੇਲ ਇਹੋ ਜਿਹੇ ਹੀ ਹੁੰਦੇ ਨੇ। ਕੋਈ ਨਾ, ਮੈਂ ਤਾਂ ਰੋਟੀ ਉਹ ਖਾਣੀ ਆ, ਖਾ ਲੈਣੀ ਆ ਚੱਕ ਕੇ।
ਚੱਲ ਠੀਕ ਹੈ ਫਿਰ ਮਾਂ।
ਹੌਲੀ ਹੌਲੀ ਨਾ ਮਾਂ ਨੂੰ ਵੀ ਆਦਤ ਪੈ ਜਾਊਗੀ ਬਾਹਰਲੀਆਂ ਚੀਜ਼ਾਂ ਖਾਣ ਦੀ।
ਸਹੀ ਗੱਲ ਹੈ, ਉਹ ਫਿਰ ਉਹੀ ਗੱਲ ਹੈ ਨਾ, ਜੈ ਜੇ ਆਪਾਂ ਖਾਂ ਪੀਵਾਂਗੇ ਫਿਰ ਉਦੋਂ ਦੀ ਬੰਦਾ ਹੋ ਜਾਂਦਾ ਹੈ।
ਜੈਸਾ ਦੇਸ ਵੈਸਾ ਭੇਸ।
ਪੈਸਾ ਪੀਸ। ਹੁਣ ਐਵੇਂ ਥੋੜੀ ਚਾਟੀਆਂ ਰੋਟੀਆਂ ਖਾਣੀਆਂ ਨੇ ਲੋਕਾਂ ਵਾਂਗੂ, ਹੈਂ?
ਮੈਂ ਕਹਿੰਦੀ ਆਂਦੇ ਹੋਏ ਆਪਾਂ ਪਨੀਰ ਪਨੂਰ ਸਾਰਾ ਸਮਾਨ ਮੁੱਕਿਆ ਪਿਆ ਵੈਸੇ ਵੀ ਆਪਣਾ ਨਾ।
ਉਹ ਸ਼ਾਮ ਨੂੰ ਫਿਰ ਆਪਾਂ ਪਨੀਰ ਹੀ ਧਰ ਲਾਂਗੇ ਯਾਰ, ਠੀਕ ਹੈ?
ਓਹੋ, ਬਾਹਰ ਤਾਂ ਆਪਾਂ ਜਾ ਰਹੇ ਆ, ਆਪਾਂ ਕਿਉਂ ਬਣਾਵਾਂਗੇ? ਸਾਰਾ ਕੁਝ ਬਾਹਰੋਂ ਲੈ ਕੇ ਆਵਾਂਗੇ ਆਪਾਂ।
ਫਿਰ ਮੈਂ ਵੀ ਨਾ ਥੋੜਾ ਜਿਹਾ ਕੰਮ ਲਈ ਆ, ਦਿਮਾਗ ਘੱਟ ਕੰਮ ਕਰਦਾ ਮੇਰਾ।
ਮੈਂ ਸਿਆਣੀ ਆ ਨਾ ਤੁਹਾਡੇ ਨਾਲ ਫਿਰ।
ਚੱਲੀਏ ਫਿਰ ਆਪਾਂ?
ਹਾਂਜੀ, ਬਹੁਤ ਲੇਟ ਹੋ ਰਹੇ ਆ ਪਹਿਲਾਂ ਹੀ। ਠੀਕ ਹੈ ਮੰਮਾ, ਓਕੇ।
ਠੀਕ ਹੈ ਪੁੱਤ।
ਚੰਗਾ ਮਾਂ।
ਹਾਂ ਪੁੱਤ, ਆਉਣੀ ਆ।